ਗੁਰਦਾਸਪੁਰ ਦੇ ਵਿੱਚ ਭਾਜਪਾ ਦੇ ਵੱਲੋਂ ਸੋਮਵਾਰ ਨੂੰ ਪੂਰੇ ਦੇਸ਼ ਦੇ ਵਿੱਚ ਰਾਸ਼ਟਰੀ ਮੈਂਬਰਸ਼ਿਪ ਮੁਹਿੰਮ ਦੇ ਤਹਿਤ ਪਾਰਟੀ ਪ੍ਰਧਾਨ ਜੇਪੀ ਨੱਡਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਾਰਟੀ ਦਾ ਪਹਿਲਾ ਮੈਂਬਰ ਬਣਾ ਕੇ ਮੁਹਿੰਮ ਦੀ ਸ਼ੁਰੂਆਤ ਕੀਤੀ ਸੀ। ਇਸ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਕੱਲ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਸੂਬਾ ਪਦਾਧਿਕਾਰੀਆਂ ਨੂੰ ਮੈਂਬਰ ਬਣਾਇਆ ਤੇ ਭਾਜਪਾ ਜ਼ਿਲ੍ਹਾ ਗੁਰਦਾਸਪੁਰ ਦੇ ਵੱਲੋਂ ਮੈਂਬਰਸ਼ਿਪ ਅਭਿਆਨ ਦੇ ਸੰਬੰਧ ਦੇ ਵਿੱਚ ਬੈਠਕ ਜ਼ਿਲ੍ਹਾ ਪ੍ਰਧਾਨ ਸਰਦਾਰ ਸ਼ਿਵਬੀਰ ਸਿੰਘ ਰਾਜਨ ਦੀ ਪ੍ਰਧਾਨਗੀ ਦੇ ਹੇਠ ਗੁਰਦਾਸਪੁਰ ਦੇ ਵਿਖੇ ਹੋਈ, ਜਿਸ ਦੇ ਵਿੱਚ ਕਿ ਸਾਬਕਾ ਐਮਐਲਏ ਅਤੇ ਲੋਕ ਸਭਾ ਚੋਣ ਲੜ ਰਹੇ ਲੜ ਚੁੱਕੇ ਜਿਹੜਾ ਹੈ ਦਿਨੇਸ਼ ਸਿੰਘ ਬੱਬੂ ਨੇ ਜ਼ਿਲ੍ਹੇ ਦੇ ਅਤੇ ਮੰਡਲ ਦੇ ਪਦਾਧਿਕਾਰੀਆਂ ਨੂੰ ਮੈਂਬਰ ਬਣਾ ਕੇ ਜ਼ਿਲ੍ਹੇ ਦੇ ਵਿੱਚ ਮੈਂਬਰਸ਼ਿਪ ਅਭਿਆਨ ਦੀ ਸ਼ੁਰੂਆਤ ਕੀਤੀ।
ਦੋ ਤਰੀਕ ਨੂੰ ਮਾਨਨੀय ਪ੍ਰਧਾਨ ਮੰਤਰੀ ਜੀ ਨੇ ਮੈਂਬਰਸ਼ਿਪ ਗ੍ਰਹਿਣ ਕਰਕੇ ਮੈਂਬਰਸ਼ਿਪ ਸ਼ੁਰੂਆਤ ਕੀਤੀ ਸੀ ਦੇਸ਼ ਦੇ ਵਿੱਚ। ਅੱਜ ਜ਼ਿਲ੍ਹੇ ਦੇ ਵਿੱਚ ਮੈਂਬਰਸ਼ਿਪ ਸ਼ੁਰੂ ਕਰਾਉਣ ਵਾਸਤੇ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸ਼੍ਰੀ ਦਿਨੇਸ਼ ਸਿੰਘ ਬੱਬੂ ਜੀ ਸਾਡੇ ਵਿੱਚ ਪਹੁੰਚੇ ਆ। ਉਹਨਾਂ ਨੇ ਸਾਰੇ ਜ਼ਿਲ੍ਹੇ ਦੀ ਟੀਮ ਤੇ ਮੰਡਲ ਪ੍ਰਧਾਨ ਜੋ ਅੱਜ ਸਾਰੇ ਇੱਥੇ ਆਏ ਸੀ, ਉਹਨਾਂ ਨੂੰ ਅਠਾਸੀ ਡਬਲ ਜ਼ੀਰੋ ਡਬਲ ਜ਼ੀਰੋ ਵੀਹ ਸੌ ਚੌਵੀ ਨੰਬਰ ਡਾਇਲ ਕਰਵਾ ਕੇ ਸਾਰਿਆਂ ਨੂੰ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਗ੍ਰਹਿਣ ਕਰਾਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਮੈਂਬਰਸ਼ਿਪ ਡਰਾਈਵ ਆ, ਇਹਨੂੰ ਅਸੀਂ ਹਰ ਬੂਥ, ਹਰ ਸ਼ਕਤੀ ਕੇਂਦਰ ਤੇ ਹਰ ਪਿੰਡ ਤੱਕ ਲੈ ਕੇ ਜਾਵਾਂਗੇ। ਸਾਡੇ ਜ਼ਿਲ੍ਹੇ ਦੇ ਵਿੱਚ ਮੈਂਬਰਸ਼ਿਪ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਸਾਡੇ ਜ਼ਿਲ੍ਹੇ ਵੱਲੋਂ ਅਸੀਂ ਜਿਹੜੇ ਸਾਡੇ ਜਨਰਲ ਸੈਕਟਰੀ ਆ ਬਘੇਲ ਸਿੰਘ ਬਾਈਆਂ ਜੀ, ਉਹਨਾਂ ਨੂੰ ਮੈਂਬਰਸ਼ਿਪ ਇੰਚਾਰਜ ਲਾਇਆ ਜ਼ਿਲ੍ਹੇ ਦਾ। ਇਸੇ ਤਰ੍ਹਾਂ ਹੀ ਚਾਰੇ ਵਿਧਾਨ ਸਭਾ ਦੇ ਵੱਖੋ ਵੱਖਰੇ ਇੰਚਾਰਜ ਲਾਏ ਗਏ ਆ। ਆਉਣ ਵਾਲੇ ਡੇਢ ਮਹੀਨੇ ਦੇ ਵਿੱਚ ਅਸੀਂ ਦਿਨ ਰਾਤ ਇੱਕ ਕਰਕੇ ਗੁਰਦਾਸਪੁਰ ਜ਼ਿਲ੍ਹੇ ਦੀ ਜਿਹੜੀ ਮੈਂਬਰਸ਼ਿਪ ਆ, ਕੋਸ਼ਿਸ਼ ਕਰਾਂਗੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਸਾਡੇ ਜ਼ਿਲ੍ਹੇ ਦੀ ਮੈਂਬਰਸ਼ਿਪ ਹੋਵੇ। ਤੇ ਬੱਬੂ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ, ਵਿਸ਼ੇਸ਼ ਤੌਰ ਤੇ ਅੱਜ ਸਾਡੇ ਵਿੱਚ ਪਹੁੰਚੇ।
ਦੇ ਵਿੱਚ ਅੱਜ ਜਿਹੜੀ ਮੈਂਬਰਸ਼ਿਪ ਅਭਿਆਨ ਸਾਡਾ ਭਾਰਤੀ ਜਨਤਾ ਪਾਰਟੀ ਦਾ ਸ਼ੁਰੂ ਹੋਇਆ ਦੋ ਸਤੰਬਰ ਤੋਂ, ਸਾਡੇ ਪਹਿਲੇ ਮੈਂਬਰ ਜਿਹੜੇ ਪਾਰਟੀ ਦੇ ਭਾਰਤੀ ਜਨਤਾ ਪਾਰਟੀ ਦੇ ਬਣੇ ਆ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ। ਸੋ ਦੋ ਤਰੀਕ ਤੋਂ ਸ਼ੁਰੂ ਹੋ ਕੇ ਹੁਣ ਅਭਿਆਨ ਜਿਹੜਾ ਸਾਡਾ ਇਹ ਪੱਚੀ ਸਤੰਬਰ ਤੱਕ ਸ਼ੁਰੂ ਰਹੇਗਾ ਔਰ ਉਸ ਤੋਂ ਬਾਅਦ ਫਿਰ ਵਿੱਚ ਥੋੜ੍ਹਾ ਜਿਹਾ ਪੰਜ ਦਿਨ ਦਾ ਗੈਪ ਆ ਔਰ ਇੱਕ ਅਕਤੂਬਰ ਤੋਂ ਲੈ ਕੇ ਫਿਰ ਇਹ ਪੱਚੀ ਅਕਤੂਬਰ ਤੱਕ ਇਹ ਅਭਿਆਨ ਜਿਹੜਾ ਸਾਡਾ ਕੰਟੀਨਿਊ ਚੱਲੇਗਾ, ਜਿਹਦੇ ਵਿੱਚ ਅਸੀਂ ਜੋ ਸਾਡਾ ਟਾਰਗੇਟ ਟੀਚਾ ਆ, ਜੋ ਪਿਛਲੀ ਵਾਰ ਦੋ ਹਜ਼ਾਰ ਉੱਨੀ 'ਚ ਅਠਾਰਾਂ ਕਰੋੜ ਜਿਹੜੇ ਲੋਕ ਦੇਸ਼ ਦੇ ਲੋਕ ਸੀ ਉਹ ਸਾਡੀ ਪਾਰਟੀ ਦੇ ਮੈਂਬਰ ਬਣੇ ਸੀ ਔਰ ਹੁਣ ਜਿਹੜਾ ਇਹਦਾ ਵੱਡਾ ਮੁੱਖ ਟੀਚਾ ਇਹ ਹੈ ਕਿ ਇਸ ਤੋਂ ਵੱਧ ਅਸੀਂ ਇਹ ਜਿਹੜੇ ਵੱਧ ਤੋਂ ਵੱਧ ਮੈਂਬਰਸ਼ਿਪ ਕਰੀਏ। ਸੋ ਉਹਦੇ ਸੰਬੰਧ ਵਿੱਚ ਅੱਜ ਇਹ ਸਾਰੀ ਮੀਟਿੰਗ ਸੀ।